ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਗਰੀਨ ਟੀ। ਗਰੀਨ ਟੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਆਪਾਂ ਗਰੀਨ ਟੀ ਲੈ ਲਈ ਸੀ ਤੇ ਇਹ ਵਾਲੀ ਗਰੀਨ ਟੀ ਆਪਾਂ ਗਰੋਸਰੀ ਸਟੋਰ ਤੋਂ ਵੀ ਲੈ ਸਕਦੇ ਜਾਂ ਆਪਾਂ ਆਨਲਾਈਨ ਵੀ ਬਾਈ ਕਰਵਾ ਸਕਦੇ ਹਾਂ ਗਰੀਨ ਟੀ ਨੂੰ। ਤੇ ਇਹ ਗਰੀਨ ਟੀ ਹੁੰਦੀ ਆ ਇਹ ਪੱਤਿਆਂ ਵਾਲੀ। ਇਹ ਗਰੀਨ ਟੀ ਆਪਣੇ ਸਰੀਰ ਨੂੰ ਆਪਾਂ ਜ਼ਰੂਰ ਆਪਾਂ ਗਰੀਨ ਟੀ ਨੂੰ ਪੀਣਾ ਚਾਹੀਦਾ ਆ। ਦਿਨ ਦੇ ਜਾਂ ਆਪਾਂ ਇੱਕ ਵਾਰੀ ਪੀ ਲਓ, ਦੋ ਵਾਰੀ ਪੀ ਲਓ, ਸਵੇਰੇ ਸ਼ਾਮ ਪੀ ਲਓ। ਤੇ ਇਹ ਗਰੀਨ ਟੀ ਪੀਣ ਨਾਲ ਆਪਣੇ ਸਰੀਰ ਦਾ ਪੇਟ ਵੀ ਬਹੁਤ ਵਧੀਆ ਰਹਿੰਦਾ ਆ। ਗਰੀਨ ਟੀ ਪੀਣ ਨਾਲ ਨਾ ਆਪਾਂ ਨੂੰ ਪੇਟ ਵਿੱਚ ਗੈਸ ਹੁੰਦੀ ਆ ਤੇ ਨਾ ਆਪਣਾ ਲੀਵਰ ਫੈਟੀ ਹੁੰਦਾ ਆ, ਨਾ ਆਪਾਂ ਨੂੰ ਕਬਜੀ ਹੁੰਦੀ ਆ ਤੇ ਇਹਦੇ ਨਾਲ weight ਵੀ ਲੂਜ਼ ਹੁੰਦਾ ਆ ਗਰੀਨ ਟੀ ਪੀਣ ਨਾਲ। ਤੇ ਗਰੀਨ ਟੀ ਪੀ ਕੇ ਆਪਾਂ ਗਰੀਨ ਟੀ ਪੀ ਲਈਏ ਤੇ ਅੱਧਾ ਘੰਟਾ ਸਾਨੂੰ ਗਰੀਨ ਟੀ ਦਾ ਅਸਰ ਬਿਲਕੁਲ ਪਤਾ ਚੱਲ ਜਾਂਦਾ ਵੀ ਆਪਾਂ ਗਰੀਨ ਟੀ ਪੀਤੀ ਆ। ਆਪਣਾ ਪੇਟ ਜਿਹੜਾ ਬਹੁਤ ਹਲਕਾ ਹਲਕਾ ਲੱਗਣ ਡੈ ਪੈਂਦਾ ਆਪਾਂ ਨੂੰ। ਇੰਡਕਸ਼ਨ ਤੇ ਆਪਾਂ ਪੈਨ ਰੱਖ ਲਿਆ ਸੀ ਤੇ ਹੁਣ ਆਪਾਂ ਗਰੀਨ ਟੀ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਪਾਣੀ ਪਾ ਦੇਵਾਂਗੀ। ਇੱਕ ਕੱਪ ਮੈਂ ਗਰੀਨ ਟੀ ਦਾ ਬਣਾਵਾਂਗੀ ਤੇ ਇੱਥੇ ਮੈਂ 1.25 ਕੱਪ ਪਾਣੀ ਪਾ ਦਿੱਤਾ ਸੀ। ਤੇ ਜਿਹੜੀ ਗਰੀਨ ਟੀ ਹੁੰਦੀ ਹੈ ਪੱਤਿਆਂ ਵਾਲੀ, ਉਹ ਇਸ ਤਰ੍ਹਾਂ ਦੀ ਗਰੀਨ ਟੀ ਹੁੰਦੀ ਹੈ। ਤੇ ਇੱਕ ਚਮਚਾ ਮੈਂ ਗਰੀਨ ਟੀ ਦਾ ਪਾਵਾਂਗੀ। ਸਭ ਤੋਂ ਪਹਿਲਾਂ ਆਪਾਂ ਪਾਣੀ ਨੂੰ ਗਰਮ ਕਰ ਲਵਾਂਗੇ। ਪਾਣੀ ਗਰਮ ਹੋ ਗਿਆ ਸੀ ਤੇ ਇੱਕ ਚਮਚਾ ਆਪਾਂ ਗਰੀਨ ਟੀ ਦਾ ਪਾ ਦੇਵਾਂਗੇ। ਇੰਨੀ ਇੱਕ ਕੱਪ ਦੇ ਵਿੱਚ ਆਪਾਂ ਇੰਨੀ ਗਰੀਨ ਟੀ ਪਾਵਾਂਗੇ ਤੇ ਗਰੀਨ ਟੀ ਨੂੰ ਆਪਾਂ ਹੁਣ ਇਹਨੂੰ ਉਬਾਲਾ ਆਉਣ ਦੇਵਾਂਗੇ। ਗਰੀਨ ਟੀ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਬਸ ਇਹਦਾ ਗਰੀਨ ਟੀ ਦਾ ਜਦੋਂ ਕਲਰ ਆ ਜੇ, ਆਪਾਂ ਉਦੋਂ ਗਰੀਨ ਟੀ ਨੂੰ ਉਤਾਰ ਦੇਵਾਂਗੇ ਪਾਣੀ ਪੈਨ ਨੂੰ। ਗਰੀਨ ਟੀ ਨੂੰ ਉਬਾਲਦਿਆਂ 2-3 ਮਿੰਟ ਹੋ ਗਏ ਸੀ ਤੇ ਗਰੀਨ ਟੀ ਨੂੰ ਆਪਾਂ ਹੁਣ ਲਾਹ ਦੇਵਾਂਗੇ। ਤੇ ਗਰੀਨ ਟੀ ਦਾ ਦੇਖ ਸਕਦੇ ਤੁਸੀਂ, ਇੱਕ ਉਬਾਲੇ ਨਾਲ ਹੀ ਇਹਦਾ ਕਲਰ ਨਿਕਲ ਆਇਆ। ਹੁਣ ਆਪਾਂ ਬੰਦ ਕਰ ਦੇਵਾਂਗੇ ਇੰਡਕਸ਼ਨ ਨੂੰ। ਗਰੀਨ ਟੀ ਨੂੰ ਆਪਾਂ ਹੁਣ ਚਾਹ ਪੋਣੀ ਨਾਲ ਆਪਾਂ ਪੁਣ ਲਵਾਂਗੇ। ਤੇ ਗਰੀਨ ਟੀ ਜਿਹੜੀ ਸਵੇਰ ਦੇ ਟਾਈਮ ਤੇ ਆਪਾਂ ਖਾਣਾ ਖਾ ਕੇ ਤੇ 2 ਘੰਟਿਆਂ ਬਾਅਦ ਆਪਾਂ ਨੂੰ ਗਰੀਨ ਟੀ ਲੈਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਦੀ ਗਰੀਨ ਟੀ ਦਾ ਕਲਰ ਆ ਜਾਂਦਾ ਤੇ ਇਹਨੂੰ ਜ਼ਿਆਦਾ ਆਪਾਂ ਰਿੰਨਣਾ ਵੀ ਨਹੀਂ, ਸਿਰਫ 2-3 ਮਿੰਟ ਵਾਸਤੇ ਹੀ ਆਪਾਂ ਇਹਨਾਂ ਨੂੰ ਉਬਾਲਾ ਦਵਾਵਾਂਗੇ। ਤੇ ਸ਼ਾਮ ਦੇ ਟਾਈਮ ਤੇ ਵੀ ਆਪਾਂ ਖਾਣਾ ਖਾ ਕੇ ਫਿਰ ਵੀ ਆਪਾਂ 2 ਘੰਟਿਆਂ ਬਾਅਦ ਗਰੀਨ ਟੀ ਨੂੰ ਪੀਵਾਂਗੇ। ਤੇ ਗਰੀਨ ਟੀ ਪੀਣ ਨਾਲ ਕੋਈ ਨੁਕਸਾਨ ਨਹੀਂ ਹੈਗਾ, ਬਹੁਤ ਇਹ ਲਾਹੇਵੰਦ ਹੈ ਗਰੀਨ ਟੀ ਪੀਣਾ।
ਤੇ ਇਹ ਗਰੀਨ ਟੀ ਪੀਣ ਨਾਲ ਪੇਟ ਆਪਣਾ ਬਹੁਤ ਜ਼ਿਆਦਾ ਹੀ ਹਲਕਾ ਹਲਕਾ ਹੋ ਜਾਂਦਾ, ਨਾ ਇਹਦੇ ਨਾਲ ਗੈਸ ਬਣਦੀ ਆ, ਕਬਜੀ ਵੀ ਨਹੀਂ ਹੁੰਦੀ ਵੀ, ਨਾ ਲੀਵਰ ਫੈਟੀ ਹੁੰਦਾ ਆ ਤੇ weight ਵੀ ਲੂਜ ਹੁੰਦਾ ਗਰੀਨ ਟੀ ਪੀਣ ਨਾਲ। ਤੇ ਆਪਾਂ ਦਿਨ 'ਚ ਦੋ ਟਾਈਮ ਜ਼ਰੂਰ ਗਰੀਨ ਟੀ ਪੀ ਸਕਦੇ ਹਾਂ। ਤੇ ਜੇ ਤੁਹਾਨੂੰ ਗਰੀਨ ਟੀ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।